ਸੋ ਹੈਲੋ ਗਾਇਸ, ਕਿਦਾਂ ਸਾਰੇ? ਸਵਾਗਤ ਕਰਦਾ ਤੁਹਾਡਾ ਆਪਣੇ ਇੱਕ ਹੋਰ ਨਵੇਂ ਅੱਜ ਦੇ ਵਲੌਗ 'ਚ। ਤੇ ਅੱਜ ਆ ਬਾਬਾ ਮਹਿਮਾ ਸਾਹਿਬ ਸਮਾਗਮ ਤੇ ਅੱਜ ਆਪਾਂ ਜਾਣਾ ਹੈ ਉੱਥੇ ਤੇ ਨਾਲ ਪੱਗ ਮੁਕਾਬਲਾ ਵੀ ਹੋਣਾ ਹੈ ਤੇ ਮੈਂ ਵੀ ਭਾਗ ਲੈਣਾ ਹੈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ।
ਮੇਰੇ ਕੋ ਵੀ ਹੈ।
ਸਾਰੇ ਬਸ ਵੱਧ ਨੇ। ਠੀਕ ਆ, ਏਦਾਂ ਹੀ ਆਉਣੀ ਪੁੱਤ ਜਾਂਚ, ਕੋਈ ਗੱਲ ਨੀ।
ਹਾਂ।
ਘੈਂਟ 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 ਹੈ ਬਾਈ ਓਏ।
ਓਏ ਓਏ, ਇੱਥੋਂ ਕਰ ਸਹੀ, ਠੀਕ ਹੈ।
ਤੇ ਮਿੱਤਰੋ, ਹੁਣ ਰਾਤ ਤੇ ਪੈਣ ਵਾਲੀ ਆ ਤੇ ਆਪਾਂ ਪੱਗ 'ਚ ਜਿਹੜਾ ਹਿੱਸਾ ਲਿਆ ਸੀ ਤੇ ਆਪਣੀ ਪੱਗ 'ਚ ਕੰਪੀਟੀਸ਼ਨ 'ਚ ਕੋਈ ਪੋਜੀਸ਼ਨ ਨਹੀਂ ਆਈ, ਤੇ ਚਲੋ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਆ। ਤੇ ਚਲੋ ਹੁਣ ਆਪਾਂ ਫੇਰ ਚੱਲਦੇ ਆਂ ਬਾਬਾ ਮਹਿਮਾ ਸਾਹਿਬ, ਚਲੋ।
ਦੋਜਕ ਜਾਤ
ਲਾਗੇ ਜਾ ਕੇ ਆ ਜਾ।
ਕਾਮੀ ਕ੍ਰੋਧੀ ਚਾਤੁਰੀ ਬਾਜੀ ਗਰਬੀ ਕਾਮ। ਨਾਨਕਾ
ਉੱਚੀ ਕਰ ਗਿਆ।
ਜਿਹ ਪ੍ਰੀਤ ਨਹੀਂ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਸੋ ਕਹੋ ਟਲ ਗੁਰ ਸੇਵੀਐ।
ਦਰਸ਼ਨ
ਗੁਰੂ ਕੈ ਜਨਮ ਮਰਨ ਦੁਖ ਜਾਏ, ਹੋਵੈ ਸਿਫਤ।
ਜਦੋਂ ਅਸੀਂ ਭਗਤ ਸਾਹਿਬਾਨ ਬਾਬਾ ਕਬੀਰ ਜੀ ਦਾ ਜੀਵਨ ਵੇਖੀਏ ਤੇ ਉਹਨਾਂ ਨੇ ਬਕਾਇਦਾ ਡੰਕੇ ਦੀ ਚੋਟ ਤੇ ਇਹ ਬਚਨ ਕਹੇ ਨੇ, ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ ਇਉਂ ਕਹਿ ਰਮੈ ਕਬੀਰ। ਇਸੇ ਕਰਕੇ ਉਹਨਾਂ ਦਾ ਮਤ।
ਮੇਰੇ ਮਨ ਦਾ ਖਿਆਲ ਹੀ ਆ, ਮੈਂ ਕਦੇ ਉਹ ਪੜ੍ਹਿਆ ਤੇ ਨਹੀਂ, ਸਟੇਜ ਤੇ ਬੈਠਿਆਂ ਬੈਠਿਆਂ ਮੈਨੂੰ ਖਿਆਲ ਆਇਆ, ਬਾਬਾ ਮਹਿਮਾ ਸਾਹਿਬ ਨੂੰ ਨਵਾਜਿਆ ਕਿੰਨੇ ਆ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ। ਪਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਕਿੰਨੇ ਨਵਾਜਿਆ? ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜੇ ਅਤੀ ਸਤਿਕਾਰਯੋਗ ਬਾਬਾ ਮਹਿਮਾ।